ਸਾਡੇ ਦੋ ਫੈਕਟਰੀਆਂ ਲੱਗੀਆਂ, ਰਾਮੇ ਫੁੱਲੋ ਫੈਕਟਰੀ ਤੇ ਬਨਾਲੀ, ਇੰਨਾ ਪ੍ਰਦੂਸ਼ਣ ਛੱਡ ਰਹੀਆਂ ਕਿ ਸਾਡੇ ਹਰੇਕ ਘਰ ਘਰ ਮਰੀਜ਼ ਪਿਆ। ਉਹ ਕਿਉਂ ਨਹੀਂ ਬੰਦ ਕਰਦੇ? ਕੱਲੇ ਜੱਟਾਂ ਦੀ 10 ਦਿਨ ਪਰਾਲੀ ਦੀਂਦੀ ਇਹਨਾਂ ਨੂੰ।
ਪਰ ਕਹਿੰਦੇ ਜੀ ਜੇ ਫੈਕਟਰੀਆਂ ਚੱਕਦੇ ਜੀ, ਨੌਜਵਾਨਾਂ ਨੂੰ ਰੁਜ਼ਗਾਰ ਕਿੱਥੋਂ ਲਿਆਉਣਾ?
ਜੇ ਨੌ ਜਿਹੜਾ ਭਈਆ ਰੱਖੀ ਬੈਠੇ ਤੇ ਪੰਜਾਬੀ ਨੂੰ ਰੱਖਦੇ ਨਹੀਂ ਸਾਨੂੰ ਕੋਈ। ਸਾਨੂੰ ਤਾਂ ਦਿਹਾੜੀ ਦਿੰਦੇ ਆ 3-300 ਰੁਪਈਆ।
ਨਾ ਜਨਤਾ ਨਹੀਂ ਨਾ ਬੇਈਮਾਨ, ਜਿਹੜੇ ਲੀਡਰ ਹੈ ਉਹ ਬੇਈਮਾਨ ਹੈ, ਜਨਤਾ ਤਾਂ ਨਹੀਂ ਬੇਈਮਾਨ।
ਜਨਤਾ ਬੇਈਮਾਨ ਕਿਵੇਂ ਨਹੀਂ ਹੈ ਜੀ? ਕਿਉਂਕਿ ਜਨਤਾ ਦਾ ਜਿਨ੍ਹਾਂ ਨੇ ਜਦੋਂ ਇੱਕ ਕੁਰਬਾਨੀ ਵਾਲਾ ਪਰਿਵਾਰ ਵੀ ਬੀਬੀ ਖਾਲੜਾ ਦਾ ਪਰਿਵਾਰ ਖੜ ਜਾਂਦਾ ਜੀ, ਜਾਂ ਕੋਈ ਕੁਰਬਾਨੀ ਵਾਲਾ ਪਰਿਵਾਰ ਖੜ ਜੇ, ਜਨਤਾ ਤਾਂ ਉਹਨੂੰ ਜਿਤਾ ਕੇ ਰਾਜੀ। ਜਿੱਧਰ ਦਾਰੂ ਮਿਲਦੀ ਹੈ ਜੀ, ਉੱਧਰ ਨੂੰ ਤਾਂ ਜਨਤਾ ਭੱਜਦੀ। ਤੁਸੀਂ ਕਿਵੇਂ ਕਹਿ ਸਕਦੇ ਹੋ?
ਪਰਾਲੀ ਨਾ ਮਚਾਓ ਜੀ, ਪਰਾਲੀ ਨਾ ਮਚਾਓ, ਤੇ ਪਹਿਲਾਂ ਆਪ ਨਾਲ ਆਉਂਦਾ ਰਿਹਾ ਧੱਕੇ ਖਾਂਦਾ, ਹੁਣ ਕਿਉਂ ਲਾਉਂਦਾ ਇਹ? ਇਹ ਸੀ ਲੋਕਾਂ ਦੀਆਂ ਨਕਲਾਂ ਲਾਉਣ ਵਾਲਾ ਬੰਦਾ। ਕਦੇ ਤੇਰੀ ਲਾ ਲਈ, ਕਦੇ ਮਜ਼੍ਹਬੀ ਦੀ ਲਾ ਲਈ, ਜੱਟ ਦੀ ਲਾ ਤੀ, ਮਰਾਸੀ ਦੀ ਲਾ ਤੀ। ਇਹ ਉਹ ਸੀ, ਇਹਨੂੰ ਕੀ ਪਤਾ ਸੀ ਕੰਮ ਦਾ ਵਜ਼ਾਰਤ ਕੀ ਜਾਣਦਾ ਸੀ ਇਹ।
ਨਹੀਂ, ਉਹ ਕਹਿੰਦਾ ਮੈਂ ਕਿਸਾਨ ਦਾ ਪੁੱਤ ਆ, ਮਾਸਟਰ ਦਾ ਪੁੱਤ ਆ ਜੀ।
ਕਿਸਾਨ ਦਾ ਪੁੱਤ ਵੀ ਨਹੀਂ ਮਾਣਾ, ਖੋਤੇ ਦਾ ਪੁੱਤ ਵੀ ਨਹੀਂ ਹੈ ਇਸ ਗੱਲ ਦਾ ਇਹ।
ਬਰਨਾਲਾ ਕਿਸਾਨਾਂ ਦੀ ਰੈਲੀ ਦੇ ਵਿੱਚ ਖੜੇ ਆ ਤੇ ਇਸ ਵਕਤ ਸਾਡੇ ਨਾਲ ਉਹ ਬਜ਼ੁਰਗ ਨੇ ਜਿਨ੍ਹਾਂ ਨੇ ਬਹੁਤ ਸਾਰਾ ਸਮਾਂ ਉਤਰਾਅ ਚੜ੍ਹਾਅ ਵੇਖੇ ਨੇ, ਤਜਰਬਾ ਹੈ, ਤਾਂ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਬਾਪੂ ਜੀ?
ਨਾਜਰ ਸਿੰਘ ਜੀ।
ਨਾਜਰ ਸਿੰਘ ਜੀ, ਕਿੱਥੋਂ ਆਏ ਤੁਸੀਂ?
ਜੋਗਾਨੰਦੋਂ।
ਕਿੱਥੇ ਪੈਂਦਾ, ਬਠਿੰਡੇ 'ਚ?
ਬਠਿੰਡੇ ਸੈਂਟਰ ਜੇਲ੍ਹ ਕੋਲੇ।
ਠੀਕ ਹੈ। ਤੇ ਕਿਵੇਂ ਵੇਖਦੇ ਹੋ ਜੀ, ਅੱਜ ਫਿਰ ਇੰਨੀ ਠੰਡ ਦੇ ਵਿੱਚ ਪਾ ਕੇ ਪੂਰਾ ਲੋਈਆਂ ਵਗੈਰਾ ਲੈ ਕੇ ਇੱਥੇ ਆਉਣਾ ਪੈ ਗਿਆ ਜੀ?
ਆਉਣਾ ਪੈ ਗਿਆ ਜੀ ਵੀ। ਆ ਮੋਦੀ ਨੇ ਫੇਰ ਭੇਜਤੇ।
ਹਾਂ,
ਹਾਂ, ਕਾਹਦੀ ਫੇਰ ਜਾਣਾ ਪਊ Delhi.
ਫੇਰ ਜਾਣਾ Delhi, ਚੱਲ ਜੂਗੇ?
ਚੱਲਾਂਗੇ, ਅੱਗੇ ਲਾ ਕੇ ਆਏ ਹਾਂ ਮਹੀਨਾ ਪੂਰਾ।
ਅੱਛਾ ਜੀ।
ਹਾਂ।
ਹੁਣ ਬਹੁਤ ਸਾਰੇ ਲੋਕ ਤਾਂ ਇਹ ਕਹਿੰਦੇ ਪਹਿਲਾਂ ਮੋਦੀ ਨੇ ਭਾਈ ਬਖਸ਼ ਤੇ, ਇਸ ਵਾਰ ਨਹੀਂ ਬਖਸ਼ਣੇ ਜੀ।
ਬਸ ਆਪਾਂ ਹੁਣ ਫੇਰ ਚੱਲਾਂਗੇ, ਜਾਵਾਂਗੇ ਉੱਥੇ, ਧਰਨੇ ਲਾਵਾਂਗੇ ਪੂਰੇ।
ਤੇ ਬਾਪੂ ਜੀ ਕਿਵੇਂ ਵੇਖਦੇ ਹੋ ਕਿਸਾਨ ਸੜਕਾਂ ਤੇ ਰੁਲਦਾ? ਹਾਲਾਂਕਿ ਜਦੋਂ ਵੋਟਾਂ ਆਉਂਦੀਆਂ ਜੀ, ਇਹ ਗੱਲ ਕਹੀ ਜਾਂਦੀ ਹੈ ਵੀ ਭਾਈ ਸਾਡੀ ਸਰਕਾਰ ਲਿਆਓ, ਅਸੀਂ ਕਿਸਾਨ ਖੁਸ਼ਹਾਲ ਕਰ ਦੇਣੇ, ਖੁਸ਼ਹਾਲ। ਜਿਹਦੀ ਮਰਜ਼ੀ ਸਰਕਾਰ ਆ ਜੇ ਜੀ, ਕਿਸਾਨ ਰੁਲਦੇ ਦਾ ਰੁਲਦਾ।
ਉਹ ਤਾਂ ਜੀ ਕਿਹਦੀ ਮਰਜ਼ੀ ਆ ਜਾਏ, ਉਹ ਤਾਂ ਆਪਾਂ ਨੂੰ ਤਾਂ ਬਸ ਜੁੱਤੀਆਂ ਮਾਰਦੇ ਨੇ ਬਸ।
ਕਿਉਂ ਮਾਰਦੇ ਜੁੱਤੀਆਂ, ਉਹਦਾ ਕਾਰਨ ਕੀ ਹੈ ਜੀ?
ਆਪਾਂ ਵੋਟਾਂ ਪਾ ਦਿੰਦੇ ਆ ਵੀ ਵੋਟਾਂ ਲੈ ਲੈਂਦੇ ਆ, ਮੁੜ ਕੇ ਆਪਾਂ ਨੂੰ ਕਹਿੰਦੇ ਜਾਓ ਪਰੇ।
ਫਿਰ ਲੀਡਰ ਸਿਆਣੇ ਹੋਏ, ਲੋਕ ਮੂਰਖ ਹੋ ਗਏ ਜੀ।
ਹੁਣ ਸਿਆਣੇ ਹੋ ਗਏ ਜੀ, ਆਹ Delhi ਨੇ ਕਰਤੇ ਥੋੜ੍ਹੇ ਥੋੜ੍ਹੇ, Delhi ਨੇ ਕਰੇ ਆ।
ਤੇ ਹੁਣ ਦੀ ਸਰਕਾਰ ਠੀਕ ਹੈ ਸਾਡੀ ਆਪਣੀ?
ਹੁਣ ਕਿਹੜੀ ਆਪਣੀ ਸਰਕਾਰ ਠੀਕ ਆ? ਕੋਈ ਠੀਕ ਨਹੀਂ ਜੀ।
ਕੋਈ ਠੀਕ ਨਹੀਂ ਉਹ।
Bhagwant mann ਦੀ ਸਰਕਾਰ?
ਕੋਈ ਠੀਕ ਨਹੀਂ।
ਹਾਂਜੀ,
ਉਦੋਂ ਵੀ ਮਾੜੀ ਆ ਗਈ।
ਉਹ ਕਿਵੇਂ?
ਇਹ ਸੀ ਲੋਕਾਂ ਦੀਆਂ ਨਕਲਾਂ ਲਾਹੁਣ ਵਾਲਾ ਬੰਦਾ, ਕਦੇ ਤੇਰੀ ਲਾ ਲਈ, ਕਦੇ ਮਜ਼੍ਹਬੀ ਦੀ ਲਾ ਲਈ, ਜੱਟ ਦੀ ਲਾ ਤੀ, ਮਰਾਸੀ ਦੀ ਲਾ ਤੀ। ਇਹ ਉਹ ਸੀ, ਇਹਨੂੰ ਕੀ ਪਤਾ ਸੀ ਕੰਮ ਦਾ ਵਜ਼ਾਰਤ ਕੀ ਜਾਣਦਾ ਸੀ ਇਹ, ਕਿਹੜੀ ਵਜ਼ਾਰਤ ਵਾਲਾ ਬੰਦਾ ਸੀ ਇਹ?
ਨਹੀਂ, ਉਹ ਕਹਿੰਦਾ ਮੈਂ ਕਿਸਾਨ ਦਾ ਪੋਤਾ, ਮਾਸਟਰ ਦਾ ਪੋਤਾ ਜੀ।
ਕਿਸਾਨ ਦਾ ਪੁੱਤ ਵੀ ਨਹੀਂ ਮਾਣਾ, ਖੋਤੇ ਦਾ ਪੁੱਤ ਵੀ ਨਹੀਂ ਹੈ ਇਸ ਗੱਲ ਦਾ ਇਹ।
ਅੱਛਾ ਜੀ।
ਕੁਛ ਵੀ ਨਹੀਂ ਪਤਾ ਇਹਨੂੰ। ਜਾਓ ਸਾਰੇ ਵੇਖੋ ਬਾਰਡਰਾਂ ਦੇ ਵਿੱਚ ਲਾ ਲਿਆ, ਪਰਾਲੀ ਨਾ ਮਚਾਓ ਜੀ, ਪਰਾਲੀ ਨਾ ਮਚਾਓ, ਤੇ ਪਹਿਲਾਂ ਆਪ ਨਾਲ ਆਉਂਦਾ ਰਿਹਾ ਧੱਕੇ ਖਾਂਦਾ, ਹੁਣ ਕਿਉਂ ਲਾਉਂਦਾ ਇਹ?
ਨਹੀਂ, ਤੁਸੀਂ ਦੇਖੇ ਨਹੀਂ ਬਾਪੂ ਜੀ, ਪੋਸਟਰਾਂ ਦੇ ਉੱਤੇ ਲਿਖਿਆ ਉਹਨਾਂ ਨੇ Punjab ਖੁਸ਼ਹਾਲ ਹੋ ਗਿਆ ਕਹਿੰਦੇ।
ਆਹੋ, Punjab ਤਾਂ ਭੁੱਖਾ ਮਰੀ ਦਾ Punjab ਹੋ ਗਿਆ ਇੱਕ ਸਾਲ।
ਹਾਂ,
ਹਾਂ, Punjab ਦਾ ਬੁਰਾ ਹਾਲ ਕਰਤਾ। ਜੇ ਇੱਕ ਸਾਲ ਹੋਰ ਹੋ ਗਾਂਹ ਲੰਘ ਗਏ ਤਾਂ ਬੱਚਾ ਚੱਕ ਦੇਣਗੇ Punjab ਨੂੰ। ਇਹੋ ਜਿਹੇ ਇਨਸਾਨ ਕੁੱਤੇ ਬਣੇ ਪਏ ਨੇ ਇਹ।
ਨਹੀਂ ਹੁਣ
ਇਲਾਕੇ 'ਚ ਨਾ ਜੀ, ਪਰ ਸਾਡੇ ਦਮਦਮਾ ਸਾਹਿਬ, ਤਲਵੰਡੀ ਸਾਬੋ ਦਾ ਏਰੀਆ, ਸਾਡੇ ਦੋ ਫੈਕਟਰੀਆਂ ਲੱਗੀਆਂ, ਰਾਮੇ ਫੁੱਲੋ ਫੈਕਟਰੀ ਤੇ ਬਨਾਲੀ। ਇੰਨਾ ਪ੍ਰਦੂਸ਼ਣ ਛੱਡ ਰਹੀਆਂ ਕਿ ਸਾਡੇ ਹਰੇਕ ਘਰ ਘਰ ਮਰੀਜ਼ ਪਿਆ। ਉਹ ਕਿਉਂ ਨਹੀਂ ਬੰਦ ਕਰਦੇ? ਕੱਲੇ ਜੱਟਾਂ ਦੀ 10 ਦਿਨ ਪਰਾਲੀ ਦੀਂਦੀ ਇਹਨਾਂ ਨੂੰ। ਦਮਦਮਾ ਸਾਹਿਬ ਦੇ ਰਾਮਾ ਮੰਡੀ ਜਾ ਕੇ ਦੇਖੋ।
ਪਰ ਕਹਿੰਦੇ ਜੀ ਜੇ ਫੈਕਟਰੀਆਂ ਚੱਕਦੇ ਜੀ ਨੌਜਵਾਨਾਂ ਨੂੰ ਰੁਜ਼ਗਾਰ ਕਿੱਥੋਂ ਲਿਆਉਣਾ?
ਜੇ ਨੌ ਜਿਹੜਾ ਭਈਆ ਰੱਖੀ ਬੈਠੇ ਤੇ ਪੰਜਾਬੀ ਨੂੰ ਰੱਖਦੇ ਨਹੀਂ ਸਾਨੂੰ ਕੋਈ। ਸਾਨੂੰ ਤਾਂ ਦਿਹਾੜੀ ਦਿੰਦੇ ਆ 300-300 ਰੁਪਈਆ, ਉਹਦਾ ਸਾਰੇ ਭਈਏ ਰੱਖੀ ਬੈਠੇ ਆ ਉਹ। ਤੇ ਉਹ ਨਾ ਜੀ ਪੰਜਾਬੀ ਕਰਦਾ ਤੇ ਉਹਨਾਂ ਨੂੰ ਪੰਜਾਬੀਆਂ ਨੂੰ ਰੱਖਣ ਦੇ ਵਿੱਚ।
ਬਾਪੂ ਜੀ, ਤੁਸੀਂ ਗੱਲ ਕੀਤੀ ਆ ਵੀ ਬੁਰਾ ਹਾਲ ਕਰਤਾ Punjab ਦਾ, ਪਰ ਜਿਹੜੇ ਮਗਰ ਨਾਅਰੇ ਲਾਉਂਦੇ ਆ ਬਹੁਤ ਸਾਰੇ ਲੋਕ ਤਾਂ ਮਗਰ ਵੀ ਭਾਈ ਜਿੰਦਾਬਾਦ, ਹੁਣ ਆਈ ਆ ਅਸਲੀ ਸਰਕਾਰ, ਮਹਾਰਾਜਾ ਰਣਜੀਤ ਸਿੰਘ ਰਾਜ ਆਇਆ ਹੁਣ।
ਆਹ ਠੀਕ ਆ ਜੀ, ਕੋਈ ਦੁਨੀਆ ਜਿਹਨੂੰ ਚਾਟ ਪੈਂਦੀ ਉਹ ਤਾਂ ਕਹੂਗਾ ਹੀ, ਜਿਹੜਾ ਭੁੱਖਾ ਮਰਦਾ ਉਹੀ ਕਹੂਗਾ। ਗੱਲ ਤਾਂ ਇਹ ਚੀਜ਼ ਦੀ ਹੈ ਨਾ।
ਆਪਾਂ ਕਹਿੰਦੇ ਜੀ ਬਹੁਤ ਸਾਰੇ ਲੋਕ ਕਹਿੰਦੇ ਅਕਾਲੀਆਂ ਨੇ ਬੇੜਾ ਗਰਕ ਕਰਤਾ, ਕਾਂਗਰਸ ਨੇ ਕਰਤਾ, ਹੁਣ ਕਹਿੰਦੇ ਆਮ ਆਦਮੀ ਪਾਰਟੀ ਨੇ ਵੀ ਕਰਤਾ, ਫਿਰ ਕਿਹੜੀ ਪਾਰਟੀ ਲਿਆਵੀਏ?
ਪਾਰਟੀ ਤਾਂ ਜਿਹੜੀ ਪਰਮਾਤਮਾ ਨੇ ਬਣਾਉਣੀ ਹੈ ਚੰਗੀ ਉਹ ਬਣਾਓ, ਜਿਹੜੀ ਇਮਾਨਦਾਰ ਹੈ। ਇਮਾਨਦਾਰ ਹੈ ਹੀ ਨਹੀਂ ਦੁਨੀਆ ਤੇ, ਇੰਡੀਆ ਦੇ ਵਿੱਚ ਇਮਾਨਦਾਰ ਨਹੀਂ ਹੈ ਤੇ ਨਹੀਂ ਕੈਨੇਡਾ ਦੇ ਵਿੱਚ ਜਾਣ ਦੀ ਕੋਈ ਲੋੜ ਨਹੀਂ। ਇੰਨੀ ਆਮਦਨ ਹੈ ਇੱਥੇ Punjab ਤੇ ਇੰਡੀਆ 'ਚ, ਕੈਨੇਡਾ ਜਾਣ ਦੀ ਲੋੜ ਨਹੀਂ। ਇਹ ਜਿੰਨੇ ਸਭ ਚੋਰ ਬੈਠੇ ਆ, ਸਾਧ ਹੈ ਹੀ ਨਹੀਂ ਇੱਥੇ।
ਨਹੀਂ, ਫਿਰ ਜਦੋਂ ਤੁਸੀਂ ਕਹਿੰਦੇ ਹੋ ਜੀ ਇੱਥੇ ਇੰਡੀਆ ਦੇ ਵਿੱਚ ਸਾਰੇ ਬੇਈਮਾਨ ਹੈ, ਫਿਰ ਜਿਹੜੇ ਇੰਡੀਆ ਤੋਂ ਕੈਨੇਡਾ ਅਮਰੀਕਾ ਜਾਣਗੇ ਉਹ ਵੀ ਉੱਥੇ ਵੀ ਤਾਂ ਫਿਰ ਬੇਈਮਾਨੀ ਕਰ, ਬੇਈਮਾਨੀ ਤਾਂ ਖੂਨ 'ਚ ਆ ਨਾ।
ਉਹ ਉੱਥੇ ਕਰਨਗੇ ਆਪੇ, ਆਪੇ ਕਰਨਗੇ ਉਹ ਵੀ ਉੱਥੇ ਜਾ ਕੇ। ਉਹ ਕਦੋਂ ਹਟਦੇ ਆ ਫਿਰ? ਜਿਹੜੀ ਇੱਥੋਂ ਆਦਤ ਪਈ ਹੈ ਉਹ ਕਿਵੇਂ ਹਟੂਗੀ? ਉਹ ਤਾਂ ਰਹੂਗੀ।
ਹਾਂਜੀ,
ਲੀਡਰ ਬੇਈਮਾਨ ਹੈ ਨਾ, ਜਨਤਾ ਨਹੀਂ ਨਾ ਬੇਈਮਾਨ। ਜਿਹੜੇ ਲੀਡਰ ਹੈ ਉਹ ਬੇਈਮਾਨ ਹੈ, ਜਨਤਾ ਤਾਂ ਨਹੀਂ ਬੇਈਮਾਨ।
ਜਨਤਾ ਬੇਈਮਾਨ ਕਿਵੇਂ ਨਹੀਂ ਹੈ ਜੀ? ਕਿਉਂਕਿ ਜਨਤਾ ਦਾ ਜਿਨ੍ਹਾਂ ਨੇ ਜਦੋਂ ਇੱਕ ਕੁਰਬਾਨੀ ਵਾਲਾ ਪਰਿਵਾਰ ਵੀ ਬੀਬੀ ਖਾਲੜਾ ਦਾ ਪਰਿਵਾਰ ਖੜ ਜਾਂਦਾ ਜੀ, ਜਾਂ ਕੋਈ ਕੁਰਬਾਨੀ ਵਾਲਾ ਪਰਿਵਾਰ ਖੜ ਜੇ, ਜਨਤਾ ਤਾਂ ਉਹਨੂੰ ਜਿਤਾ ਕੇ ਰਾਜੀ। ਜਿੱਧਰ ਦਾਰੂ ਮਿਲਦੀ ਹੈ ਜੀ ਉੱਧਰ ਨੂੰ ਤਾਂ ਜਨਤਾ ਭੱਜਦੀ। ਤੁਸੀਂ ਕਿਵੇਂ ਕਹਿ ਸਕਦੇ?
ਨਹੀਂ, ਹੁਣ ਲੋਕ ਬਹੁਤ ਸਿਆਣੇ ਜੀ, ਹੁਣ ਨਹੀਂ ਉਸ ਪਾਸੇ ਜਾਂਦੇ। ਜਥੇਬੰਦੀਆਂ ਬਹੁਤ ਸਮਝਾਤੀਆਂ, ਹੁਣ ਲੋਕ ਬਹੁਤ ਸਿਆਣੇ ਹੋ ਗਏ, ਹੁਣ ਨਹੀਂ ਉਸ ਪਾਸੇ ਜਾਂਦੇ, ਹੁਣ ਬਹੁਤ ਜ਼ਿਆਦਾ ਫਰਕ ਹੈ।
ਤੇ ਹੁਣ ਜੇ ਆਪਾਂ ਜੇ ਮੌਜੂਦਾ ਸਰਕਾਰ ਵੀ ਬਣਾਈ ਹੈ ਜੀ, ਹੁਣ ਤੁਸੀਂ ਬਾਪੂ ਜੀ ਦੱਸਦੇ ਵੀ ਬੇਈਮਾਨਾਂ ਦੀ ਸਰਕਾਰ ਹੈ ਜੀ ਕਹਿੰਦੇ ਹੁਣ ਵੀ।
ਬਸ ਗਲਤੀ ਹੋ ਗਈ, ਆਈ ਮੋਦੀ ਜਿਤਾ ਬੈਠੇ, ਉਹ ਵੀ ਪਛਤਾਈ ਜਾਂਦੇ ਆਪਾਂ ਉਹਨੂੰ।
ਮੋਦੀ, ਬੀਜੇਪੀ, ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ ਸਾਰਿਆਂ ਨੇ ਬੇੜਾ ਗਰਕ ਕਰਤਾ। ਫਿਰ ਕਿਹੜੀ ਪਾਰਟੀ ਤਾਂ ਪੰਜਵੀਂ ਕੋਈ ਹੈ ਨਹੀਂ ਜੀ ਆਪਣੀ, ਫਿਰ ਆਈ ਜੇ ਬਣਾਉਣੀ ਪਊਗੀ।
ਫਿਰ ਆਜੋ ਕੋਈ ਨਾ ਕੋਈ ਆਪੇ।
ਜੇ ਕਿਸਾਨ ਲੜਨ ਲੱਗੇ ਸੀ ਤਾਂ ਕਿਸਾਨਾਂ ਨੂੰ ਇਹ ਕਹਿ ਦਿੱਤਾ ਗਿਆ ਵੀ ਤੁਸੀਂ ਕਿਉਂ ਲੜ ਰਹੇ ਹੋ। ਫਿਰ
ਕਿਸਾਨ ਤਾਂ ਲੜਾਂਗੇ, ਅਸੀਂ ਤਾਂ ਲੜੀ ਜਾਂਦੇ ਆ।
ਨਹੀਂ, ਚੋਣਾਂ ਦੀ ਗੱਲ ਕਰਦਾ।
ਨਹੀਂ, ਚੋਣਾਂ ਤਾਂ ਰਹੇ ਮਤਲਬ ਨਾ ਇਹ ਕੋਈ ਸਾਡਾ ਕੋਈ ਗੱਠਜੋੜ ਹੋਇਆ ਨਹੀਂ ਗਾ, ਗੱਠਜੋੜ ਹੋ ਜੂ ਲੜੀਆਂ ਵੀ ਜਾਣਗੀਆਂ, ਕੋਈ ਵੱਡੀ ਗੱਲ ਨਹੀਂ।
ਕੀ ਲੱਗਦਾ ਵੀ ਹੁਣ ਪਾਰਟੀ ਇੱਕ ਹੋਰ ਚਾਹੀਦੀ ਹੈ Punjab ਨੂੰ ਕੋਈ ਇਮਾਨਦਾਰਾਂ ਦੀ?
ਇਹ ਤਾਂ ਲੋਕਾਂ ਨੂੰ ਆਪ ਨੂੰ ਆਵਾਜ਼ ਉੱਠਣੀ ਪਊ, ਸਰਕਾਰਾਂ ਸਾਰੀਆਂ ਕੱਢਣੀਆਂ ਪੈਣਗੀਆਂ, ਇਹ ਤਾਂ ਅੰਗਰੇਜ਼ਾਂ ਵਾਲਾ ਰਾਜ ਆਇਆ ਪਿਆ।
ਲੈ ਮੈਂ ਹਾਂਜੀ ਬੋਲ।
ਗੱਲ ਪਾਰਟੀਆਂ ਦੀ ਹੋ ਰਹੀ ਆ, ਸਾਰੀਆਂ ਕਹਿੰਦੇ ਕੋਈ ਵੀ ਪਾਰਟੀ ਚੰਗੀ ਨਹੀਂ ਹੈਗੀ, ਨਾ ਆਮ ਆਦਮੀ ਪਾਰਟੀ, ਨਾ ਕਾਂਗਰਸ, ਨਾ ਅਕਾਲੀ, ਨਾ ਬੀਜੇਪੀ। ਤਾਂ ਕੀ ਹੁਣ ਨਵੀਂ ਪਾਰਟੀ ਲਿਆਉਣੀ ਪਊਗੀ?
ਨਹੀਂ, 47 ਤੋਂ ਬਾਅਦ ਜਦੋਂ ਤੋਂ ਅਸੀਂ ਵੋਟ ਰਾਜ ਲਿਆਂਦਾ ਹੈਗਾ, ਮਤਲਬ ਕਿ ਵੀ ਜਿਹੜੀ ਸਾਡਾ ਵੋਟ ਰਾਜ ਲੋਕ ਹੈ, ਇਹਨਾਂ ਦੀ ਜੀਵਨ ਸ਼ੈਲੀ ਪੈਸਾ ਹੋ ਗਿਆ। ਇਹਨਾਂ ਨੇ ਸਾਰਾ ਕੁਝ ਲੁੱਟ ਲਿਆ ਪੈਸਾ, ਮਤਲਬ ਕਿ ਡੈਮੋਕ੍ਰੇਸੀ ਜਿੰਨੀ ਵੀ ਸੀ, ਜਿੰਨਾ ਵੀ ਆਪਣਾ ਲੋਕ ਰਾਜ ਸੀਗਾ, ਆਪਣਾ ਰਾਜਨੀਤਿਕ ਲੋਕ, ਇਹਨਾਂ ਦੀ ਜੀਵਨ ਸ਼ੈਲੀ ਪੈਸਾ ਹੋ ਗਿਆ। ਇਹਨਾਂ ਨੇ ਦੇਸ਼ ਲੁੱਟ ਲਿਆ, ਦੇਸ਼ ਦਾ ਬਹੁਤ ਬੁਰਾ ਹਾਲ ਹੋ ਗਿਆ। ਤਾਂ ਜਿਹੜੀ ਅੱਜ ਦੀ ਹੈਗੀ ਇਹ ਵੋਟ ਰਾਜ ਲੋਕ, ਭਾਰਤ ਦੇ ਵੋਟ ਰਾਜ ਦਾ, ਇਹ ਸਾਰੇ ਕਾਰਪੋਰੇਟ ਘਰਾਣਿਆਂ ਦੇ ਆ। ਅੱਜ ਲੋੜ ਹੈ ਦੇਸ਼ ਦੀ ਕਿਸਾਨੀ ਨੂੰ ਲੋਕ ਸ਼ਕਤੀ ਪੈਦਾ ਕਰਨ ਦੀ। ਲੋਕ ਸ਼ਕਤੀ ਪੈਦਾ ਕਰਕੇ ਵੋਟਾਂ ਜਿਹਨੂੰ ਮਰਜ਼ੀ ਪਾਉਣ, ਕਿੱਤੇ ਤੇ ਗੱਲ ਕਰਨ, ਤਾਂ ਕਿ ਅਸੀਂ ਇਹਨਾਂ ਨੂੰ ਘੇਰਾਂਗੇ। ਪਿੰਡਾਂ 'ਚ ਹੀ ਵਿਧਾਨ ਸਭਾ, ਲੋਕ ਸਭਾ ਜਿਹੜੇ ਲੋਕ ਨੇ ਇਹ, ਇਹਨਾਂ ਨੂੰ ਅਸੀਂ ਬਣਾ ਦਿਆਂਗੇ। ਪਿੰਡਾਂ 'ਚ ਹੀ ਘੇਰਾਂਗੇ, Delhi ਘੇਰਾਂਗੇ।
ਮਤਲਬ ਕਿ ਅੱਜ ਕੋਈ ਵੀ ਪਾਰਟੀ ਜਿੱਤ ਜੇ, ਜੇ ਲੋਕ ਸੂਝਵਾਨ ਹੋਣ ਤਾਂ ਜਦੋਂ ਲੋਕ ਸਵਾਲ ਕਰਨਗੇ, ਘੇਰਨਗੇ, ਤਾਂ ਇਹ ਜੁੱਤੀਆਂ ਤੋਂ ਡਰਨਗੇ ਫਿਰ।
ਹਾਂ, ਜੁੱਤੀਆਂ ਤੋਂ ਡਰਨਗੇ। ਪਿਛਲੇ ਸਮੇਂ ਜਿਹੜਾ ਸਾਡਾ ਸੀ 47 ਤੋਂ ਪਹਿਲਾਂ ਸਾਡੀ ਕੌਣਵਾਈ ਬਹੁਤ ਉੱਚੀ ਸੀਗੀ, ਅਮਰੀਕਾ ਤੋਂ ਉੱਚੀ ਸੀਗੀ ਸਾਡਾ ਜਿਹੜਾ ਚਾਂਦੀ ਦਾ ਰੁਪਈਆ ਸੀ। ਉਦੋਂ ਬਾਅਦ ਡਿੱਗਦੀ ਡਿੱਗਦੀ ਅੱਜ ਸਾਡੀ ਕੌਣਵਾਈ ਭਾਰਤ ਦੀ ਬਹੁਤ ਜ਼ਿਆਦਾ ਡਿੱਗ ਪਈ। ਤਾਂ ਮਤਲਬ ਕਿ ਸਾਡਾ Punjab ਜਿਹੜਾ ਸੀਗਾ ਉਹ ਅੱਜ 13ਵੇਂ ਨੰਬਰ ਤੇ ਵਗ ਗਿਆ, ਜਿੱਥੇ ਭਾਰਤ ਵਿੱਚ ਪਹਿਲੇ ਨੰਬਰ ਤੇ ਹੁੰਦਾ ਸੀ। ਇਹਨਾਂ ਦੀ ਦੇਣ ਹੈ। ਜਿਹੜੇ ਕਿਸਾਨ ਸੀ ਇਹਨਾਂ ਨੇ ਬਹੁਤ ਜ਼ਿਆਦਾ ਕੋਈ ਵੀ ਕੀਤਾ ਹੈਗਾ, ਸਾਰੇ ਲੋਕਾਂ ਨੇ ਬਹੁਤ ਜ਼ਿਆਦਾ ਮਿਹਨਤ ਮਾਰੀ ਹੈ, ਪਰ ਸਾਡਾ ਪੈਸਾ ਲੁੱਟਿਆ ਗਿਆ, ਸਾਡਾ ਮਲਕ ਨੇ ਟੈਕਸ ਲੁੱਟ ਲਿਆ ਇਹਨਾਂ ਨੇ ਸਾਰਾ ਸਾਡਾ ਜਿਹੜਾ ਇਹਨਾਂ ਦੀ ਜੀਵਨ ਸ਼ੈਲੀ ਸੀ ਪੈਸਾ ਹੋ ਗਿਆ। ਇਹ Punjab ਦੇ ਲੋਕ, ਭਾਰਤ ਦੇ ਲੋਕ ਇਸ ਗੱਲ ਨੂੰ ਜਾਣੂ ਹੋ ਗਏ ਕਿ ਅਸੀਂ ਲੋਕ ਸ਼ਕਤੀ ਨਾਲ ਇਹਨਾਂ ਤੋਂ ਸਾਰਾ ਕੁਝ ਵਾਪਸ ਮੁੜਵਾਵਾਂਗੇ। ਅਸੀਂ ਕੋਈ ਪਾਰਟੀ ਨਹੀਂ ਬਣਾਉਂਦੇ, ਅਸੀਂ ਕਿੱਤੇ ਦੀ ਪਾਰਟੀ, ਲੋਕ ਸ਼ਕਤੀ। ਇਹ ਸਾਰੇ ਪਾਰਟੀਆਂ ਦਾ ਨਾ ਕੋਈ ਇਹਨਾਂ ਦਾ ਧਰਮ ਹੈ, ਧਰਮ ਨੂੰ ਵੀ ਇਹਨਾਂ ਨੇ ਹਰ ਪੱਖ ਤੋਂ ਲੋਕਾਂ ਨੂੰ ਠੇਸ ਪਹੁੰਚਾਈ ਹੈ, ਵੱਡਾ ਘਾਣ ਕੀਤਾ, ਜਵਾਨੀ ਦਾ ਵੀ ਵੱਡਾ ਘਾਣ ਕੀਤਾ, ਕਿਸਾਨੀ ਦਾ ਵੀ ਵੱਡਾ ਘਾਣ ਕੀਤਾ, ਹਰ ਕਿੱਤੇ ਦਾ ਬਹੁਤ ਵੱਡਾ ਇਹਨਾਂ ਲੋਕਾਂ ਨੇ ਘਾਣ ਕੀਤਾ। ਅਸੀਂ ਰਾਜਨੀਤਿਕ ਲੋਕਾਂ ਤੋਂ ਅੱਕ ਗਏ ਹਾਂ। ਅਸੀਂ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ, ਅਸੀਂ ਵੋਟਾਂ ਨੂੰ ਨਵਾਜਦੇ ਰਹੇ ਇਹਨਾਂ ਨੂੰ ਅਸੀਂ ਪਾਰਲੀਮੈਂਟ 'ਚ, ਇਹਨਾਂ ਨੂੰ ਲੋਕ ਸਭਾ 'ਚ, ਇਹਨਾਂ ਨੂੰ ਵਿਧਾਨ ਸਭਾ 'ਚ ਭੇਜਦੇ ਰਹੇ, ਪਰ ਇਹਨਾਂ ਨੇ ਸਾਡੀ ਜਨਤਾ ਖਾਤਰ ਕੱਖ ਨਹੀਂ ਕੀਤਾ। ਇਹ ਮਲਕੇ ਕਾਰਪੋਰੇਟ ਘਰਾਣਿਆਂ ਦੇ ਹੋ ਕੇ ਰਹਿ ਗਏ। ਇਹ ਸਾਡਾ ਮਲਕੇ ਇਸ ਤੋਂ ਬਾਅਦ ਲੋਕ ਸ਼ਕਤੀ ਪੈਦਾ ਕਰਾਂਗੇ।
ਬਿਲਕੁਲ, ਸੋ ਲੋਕਾਂ ਦੀ ਤਾਕਤ ਲੋਕਾਂ ਨੂੰ ਸਮਝਣੀ ਚਾਹੀਦੀ ਆਪਣੀ ਤਾਕਤ, ਪਾਰਟੀ ਜਿਹੜੀ ਮਰਜ਼ੀ ਹੋਵੇ, ਜੇ ਲੋਕ ਸੂਝਵਾਨ ਹੋਣ, ਸਿਆਣੇ ਹੋਣ, ਤਾਂ ਲੀਡਰਾਂ ਦੀ ਕੋਈ ਮਜਾਲ ਨਹੀਂ ਵੀ ਉਹ ਕਿਸੇ ਵੀ ਤਰ੍ਹਾਂ ਦਾ ਕੁਝ ਗਲਤ ਕਰ ਸਕਣ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.